ਦੋਸਤੋ, ਧਨੌਲੇ ਮੇਲੇ ਤੇ ਆਪਾਂ ਪਹੁੰਚੇ ਵੇ ਆ। ਮੋਹਰਾ ਨਸਲ ਦਾ ਮਾਲੀ ਦਿਖਾਉਣਾ ਤੁਹਾਨੂੰ ਬਹੁਤ ਵੱਡਾ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਦੋਸਤੋ ਘੰਟੀ ਵਾਲਾ ਬਟਨ ਪ੍ਰੈਸ ਕਰ ਦਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਬਾਈ ਦੂਜੇ ਪਾਸੇ ਦੋਸਤੋ ਦੀਂਹਦਾ ਨਹੀਂਗਾ, ਐਡਾ ਵੱਡਾ ਮਾਲੀ ਆ। ਇਕੱਠ ਦੇਖੋ, ਬਾਈ ਵੀਡੀਓ ਬਣਾਉਂਦੇ ਆ ਸਾਰੇ, ਦੇਖ ਸਕਦੇ। पानीपत से आया है दोस्तों ਇਹ, ਸਾਰੀ ਡਿਟੇਲ ਦੇਖ ਸਕਦੇ ਆ। ਬਰੀਕ ਪਿੰਡਾ ਕਾਗਜ਼ ਵਰਗਾ। कहाँ से आए हैं आप?
गांव डडवाड़ी, गांव डडवाड़ी।
जिला?
जिला पानीपत।
ਠੀਕ ਹੈ। ਤੇ ਇਹਦੇ ਟੀਕੇ ਤਿਆਰ ਕਰਾਤੇ ਆਪਾਂ ਝੋਟੇ ਦੇ ਜੀ?
सीमन दे।
हाँ हाँ, सीमन तैयार करा लिया इसका?
हाँ, तैयार है।
ठीक है। ते कितने का देते हैं आप?
300 रुपया।
300 रुपया का। ते आपका नंबर?
नंबर गाड़ी पर तो फोटो उतार लिया तो हमारे।
ਠੀਕ ਆ, ਦੇਖ ਸਕਦੇ ਦੋਸਤੋ, ਸੀਮਨ ਦਾ ਰੇਟ ਦੋਸਤੋ 300 ਰੁਪਿਆ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲਾ। ਆਹ ਦੋਸਤੋ ਲੱਗੀ ਫੋਟੋ, ਬਾਈ ਦਾ ਨੰਬਰ ਹੈਗਾ 94631 91912, 94631 91912, ਇਹ ਦੋਸਤੋ ਨੰਬਰ। ਦੋਸਤੋ, ਝੋਟੇ ਦੇ ਮਗਰ ਨਾ ਮੇਲਾ ਹੀ ਲੱਗਾ ਫਿਰਦਾ, ਐਡਾ ਵੱਡਾ ਮੇਲੇ 'ਚ ਪਹੁੰਚਿਆ ਵਾ ਇਹ। ਆ ਮੋਹਰਾ ਨਸਲ ਦੀ ਝੋਟੀ ਦੇਖੋ ਦੋਸਤੋ, ਫੁੱਲ ਵੱਡੇ ਕੱਦ ਕਾਠ ਵਾਲੀ, ਦੇਖ ਸਕਦੇ ਹੋ।
ਛੱਡ ਦੇ ਦੋ
ਨਜਾਇਜ਼ ਯਾਰ।